ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 5 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ, ਜਿਹਦੇ ਵਿੱਚ ਅੱਜ ਅਸੀਂ ਦੂਸਰਾ ਭਾਗ ਵਿਚਾਰਨਾ ਸ਼ੁਰੂ ਕਰਾਂਗੇ, ਜਿਹਦੇ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਗੁਰਬਾਣੀ ਰਾਹੀਂ ਕਿ ਕੀ ਸਾਨੂੰ ਜ਼ਾਤ ਪਾਤ, ਊਚ ਨੀਚ ਵਿੱਚ ਵਿਸ਼ਵਾਸ ਕਰਨਾ ਚਾਹੀਦਾ। ਇੱਕ ਸਵਾਲ ਆ ਜਾਏਗਾ ਪਹਿਲਾਂ ਹੀ ਸਾਡੇ ਸਾਹਮਣੇ ਕਿ ਜਦ ਅਸੀਂ ਪਿਛਲੇ ਭਾਗ 'ਚ ਰਿਜੈਕਟ ਕਰ ਚੁੱਕੇ ਹਾਂ, ਗੁਰਬਾਣੀ ਇਹਨੂੰ ਕੋਈ ਮਾਨਤਾ ਨਹੀਂ ਦਿੰਦੀ, ਇਹ ਅਕਾਲ ਪੁਰਖ ਦਾ ਬਣਾਇਆ ਹੋਇਆ ਨਹੀਂ, ਤੇ ਫਿਰ ਇਹ ਸਵਾਲ ਦਾ ਮਹੱਤਤਾ ਕੀ ਰਹਿ ਗਈ? ਦੋ ਚੀਜ਼ਾਂ ਨੇ ਜਿਹੜੀਆਂ ਨਾਲ ਨਾਲ ਚੱਲਦੀਆਂ ਨੇ। ਇੱਕ ਹੈ ਅਕਾਲ ਪੁਰਖ ਦੇ ਬਣਾਏ ਹੋਏ ਅਟਲ ਨੇਮ, ਜਿਹੜੇ ਸਾਰੀ ਸ੍ਰਿਸ਼ਟੀ 'ਚ ਇੱਕ ਬਰਾਬਰ ਚੱਲਦੇ ਨੇ। ਜੋ ਨੇਮ ਸਾਡੀ ਇੱਥੇ ਦੀ ਧਰਤੀ ਦੇਸ਼ ਵਾਸਤੇ ਹੈ, ਉਹ ਸਾਰੀ ਧਰਤੀ 'ਤੇ ਉਹੀ ਨੇਮ ਚੱਲਦਾ ਕੁਦਰਤ ਦਾ, ਉਹਦੇ 'ਚ ਕੋਈ ਬਦਲਾਅ ਨਹੀਂ ਆਉਂਦਾ। ਕੁਝ ਹੁੰਦੇ ਨੇ ਸਮਾਜਿਕ ਨੇਮ, ਜਿਹੜੇ ਹਰ ਕੌਮ ਦੀ, ਹਰ ਮੁਲਕ ਦੀ ਸਮਾਜਿਕ ਵਿਵਸਥਾ ਮੁਤਾਬਕ ਤਬਦੀਲ ਹੁੰਦੇ ਰਹਿੰਦੇ ਨੇ। ਜਿਵੇਂ ਪ੍ਰਮਾਣ ਦੇ ਤੌਰ 'ਤੇ ਸਾਡੇ ਭਾਰਤ ਦੇਸ਼ ਦੇ ਵਿੱਚ ਇੱਕ ਨੇਮ ਹੈ ਕਿ ਖੱਬੇ ਪਾਸੇ ਚੱਲੋ। ਇੱਕ ਡਿਸਿਪਲਨ ਬਣਾਉਣ ਵਾਸਤੇ ਕਿ ਸਾਰੇ ਖੱਬੇ ਪਾਸੇ ਚੱਲਣ, ਆਪਸ 'ਚ ਕੋਈ ਐਕਸੀਡੈਂਟ ਨਾ ਹੋਵੇ, ਜ਼ਰੂਰੀ ਹੈ। ਲੇਕਿਨ ਅਮਰੀਕਾ ਤੇ ਹੋਰ ਕੁਝ ਮੁਲਕਾਂ ਦੇ ਵਿੱਚ ਅਸੀਂ ਝਾਤੀ ਮਾਰੀਏ ਤੇ ਉੱਥੇ ਨੇਮ ਹੈ ਕਿ ਸੱਜੇ ਪਾਸੇ ਚੱਲੋ। ਜੇ ਇਹ ਕਿਹਾ ਜਾਵੇ ਕਿ ਇਹ ਤਾਂ ਜੀ ਨੇਮ ਭਾਰਤ ਦੇ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ ਖੱਬੇ ਪਾਸੇ ਚੱਲਣ ਦਾ ਹੈ, ਤੇ ਫਿਰ ਇੱਥੇ ਅਮਰੀਕਾ 'ਚ ਕਿਉਂ? ਇੱਕ ਸਾਰਤਾ ਲਿਆਉਣ ਵਾਸਤੇ ਤਾਂ ਕਿ ਐਕਸੀਡੈਂਟ ਨਾ ਹੋਣ, ਉਹ ਸਮਾਜਿਕ ਨੇਮ ਬਣਾਉਣੇ ਜਾਂ ਕਾਨੂੰਨੀ ਨੇਮ ਬਣਾਉਣੇ ਉੱਥੇ ਦੇ ਹਾਲਾਤ ਮੁਤਾਬਕ ਜ਼ਰੂਰੀ ਹੈ ਔਰ ਉਹਨਾਂ ਨੂੰ ਉੱਥੇ ਮੰਨਣਾ ਚਾਹੀਦਾ ਹੈ। ਜਿਵੇਂ ਇੱਕ ਕੁਦਰਤ ਦਾ ਕੋਈ ਨੇਮ ਨਹੀਂ, ਲੇਕਿਨ ਅਸੀਂ ਇੱਕ ਨੇਮ ਬਣਾਇਆ ਆਪਣੀ ਸੁਰੱਖਿਆ ਵਾਸਤੇ ਕਿ ਕਾਰ ਦੇ ਵਿੱਚ ਕਾਰ ਬੈਠ ਕੇ ਸਾਨੂੰ ਬੈਲਟ ਲਾ ਕੇ ਰੱਖਣੀ ਚਾਹੀਦੀ ਹੈ। ਜਿੱਥੇ ਉਹ ਸਾਡੀ ਸੇਫਟੀ ਵਾਸਤੇ ਬੜਾ ਜ਼ਰੂਰੀ ਹੈ, ਉੱਥੇ ਨਾਲ ਹੀ ਨਾਲ ਜੇ ਉਹਦੀ ਕੋਈ ਉਲੰਘਣਾ ਕਰਦਾ ਹੈ, ਕਿਉਂਕਿ ਉਹਦੀ ਵਜ੍ਹਾ ਕਰਕੇ ਦੂਜੇ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ, ਤੇ ਉਹਦੇ ਵਾਸਤੇ ਸਰਕਾਰੀ ਤੌਰ ਦੇ ਉੱਤੇ ਕਾਨੂੰਨ ਨੇ, ਸਜ਼ਾ ਵੀ ਮਿਲਦੀ ਹੈ, ਜੁਰਮਾਨੇ ਲੱਗਦੇ ਨੇ। ਸੋ ਸਮਾਜਿਕ ਨੇ ਜਿਹੜੇ ਕਾਨੂੰਨ ਨੇ ਜਾਂ ਕਿਸੇ ਦੇਸ਼ ਦੇ ਵਿਧੀ ਵਿਧਾਨ ਦੇ ਕਾਨੂੰਨ ਨੇ, ਉਹ ਅਲੱਗ ਚੱਲਦੇ ਨੇ, ਕੁਦਰਤ ਦਾ ਆਪਣੀ ਜਗ੍ਹਾ 'ਤੇ ਚੱਲਦਾ।
ਜਿਹੜਾ ਇਹ ਵਰਨ ਵੰਡ ਦਾ ਸਿਸਟਮ ਹੈ, ਇਹ ਬ੍ਰਾਹਮਣਵਾਦੀ ਸਿਸਟਮ ਹੈ, ਹਿੰਦੂ ਕੌਮ ਦੇ ਵਿੱਚ ਹੈ। ਇਹ ਸਾਰਿਆਂ ਵਾਸਤੇ ਨਹੀਂ, ਨਾ ਤੇ ਕੁਦਰਤ ਦਾ ਨੇਮ ਹੈ। ਜੇ ਕੁਦਰਤ ਦਾ ਹੁੰਦਾ ਫਿਰ ਸਾਰੀ ਸ੍ਰਿਸ਼ਟੀ ਦੇ ਵਿੱਚ ਚੱਲਦਾ, ਸਾਰੀ ਦੁਨੀਆ ਦੇ ਵਿੱਚ ਜ਼ਾਤ ਪਾਤ ਹੁੰਦੀ, ਉੱਚ ਨੀਚ ਹੁੰਦੀ। ਲੇਕਿਨ ਕਿਉਂਕਿ ਭਾਰਤ ਦੇ ਵਿੱਚ ਸਿਰਫ ਇੱਕ ਕੌਮ ਦੇ ਵਿੱਚ ਹੈ, ਇਹਦਾ ਮਤਲਬ ਹੈ ਵੀ ਉਹਨਾਂ ਦਾ ਹੀ ਬਣਾਇਆ ਹੋਇਆ। ਹੁਣ ਜੇ ਤੇ ਨੇਮ ਮਨੁੱਖਤਾ ਦੇ ਭਲੇ ਵਾਸਤੇ ਬਣਾਏ ਨੇ ਤੇ ਇਹ ਸਾਰਿਆਂ ਨੂੰ ਮੰਨਣੇ ਚਾਹੀਦੇ ਨੇ। ਲੇਕਿਨ ਜੇ ਨੇਮ ਕਈ ਦੇਸ਼ਾਂ ਦੇ ਵਿੱਚ ਬਗਾਵਤਾਂ ਹੁੰਦੀਆਂ ਨੇ, ਕਿਉਂਕਿ ਉੱਥੇ ਜਿਹੜੇ ਕਾਨੂੰਨ ਬਣਾਏ ਹੁੰਦੇ ਨੇ ਉੱਥੇ ਦੇ ਲੋਕਾਂ ਦੀ ਭਲਾਈ ਵਾਸਤੇ ਨਹੀਂ। ਆਹ ਸਾਡੇ ਦੇਸ਼ ਦੇ ਵਿੱਚ ਹੀ ਪਿੱਛੇ ਕਾਨੂੰਨ ਬਣਾਇਆ ਗਿਆ ਕਿਸਾਨਾਂ ਦੇ ਵਿਰੋਧੀ, ਉਹਦੇ ਖਿਲਾਫ ਸੰਘਰਸ਼ ਹੋਇਆ। ਜੇ ਉਹਨੂੰ ਮੰਨ ਲੈਂਦੇ ਤੇ ਕਿਸਾਨੀ ਦੇ ਪੂਰੇ ਜੋ ਇਸ ਖਿੱਤੇ ਨਾਲ ਜੁੜੇ ਹੋਏ ਨੇ ਉਹਨਾਂ ਸਾਰਿਆਂ ਦਾ ਭਾਰੀ ਨੁਕਸਾਨ ਹੁੰਦਾ, ਦੇਸ਼ ਦਾ ਵੀ ਨੁਕਸਾਨ ਹੁੰਦਾ। ਅੱਜ ਫੇਰ ਸੰਘਰਸ਼ ਚੱਲ ਰਿਹਾ ਕਿਉਂਕਿ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ। ਸੋ ਇਹ ਨਹੀਂ ਕਿ ਉਹਨਾਂ ਨੂੰ ਅੱਖਾਂ ਬੰਦ ਕਰਕੇ ਮੰਨ ਲੈਣਾ ਚਾਹੀਦਾ। ਇਸ ਕਰਕੇ ਅਸੀਂ ਇਹਨੂੰ ਸਮਝਾਂਗੇ ਕਿ ਇਹ ਜੋ ਜ਼ਾਤ ਪਾਤ ਦਾ, ਉੱਚ ਨੀਚ ਦਾ ਨੇਮ ਬਣਿਆ ਹੋਇਆ ਇੱਥੇ, ਕੀ ਸਾਨੂੰ ਇਹਦੇ ਵਿੱਚ ਵਿਸ਼ਵਾਸ ਕਰਨਾ ਚਾਹੀਦਾ? ਕੁਦਰਤ ਵੱਲੋਂ ਬਣਾਇਆ ਨਹੀਂ ਹੈ, ਇਹ ਅਸੀਂ ਵੇਖ ਚੁੱਕੇ ਹਾਂ। ਅਕਾਲ ਪੁਰਖ ਵੱਲੋਂ ਬਣਾਇਆ ਨਹੀਂ ਹੈ, ਇਹ ਅਸੀਂ ਵੇਖ ਚੁੱਕੇ ਹਾਂ। ਹੁਣ ਸਮਾਜਿਕ ਤੌਰ ਤੇ ਜੋ ਇਹਦਾ ਬੰਧਨ ਹੈ, ਕੀ ਉਹ ਮੰਨਣਾ ਚਾਹੀਦਾ ਸਾਨੂੰ? ਪਹਿਲੀ ਗੱਲ ਤੇ ਇਹ ਬ੍ਰਾਹਮਣੀ ਵਿਵਸਥਾ ਹੈ, ਸਾਡੀ ਸਿੱਖ ਵਿਵਸਥਾ ਨਹੀਂ ਹੈ। ਲੇਕਿਨ ਕੀ ਉਹ ਵਿਵਸਥਾ ਵੀ ਮਨੁੱਖਤਾ ਦੇ ਭਲੇ ਵਾਸਤੇ ਹੈ? ਇਹਦੇ ਅਨੁਸਾਰ ਹੀ ਆਪਾਂ ਨਿਰਣਾ ਕਰਾਂਗੇ ਗੁਰਬਾਣੀ ਤੋਂ ਸੇਧ ਲੈ ਕੇ। ਅੱਜ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਾਤੀ ਦੇ ਕਿਆ ਹੱਥ ਸੱਚ ਪਰਖੀਐ, ਮੋਹਰਾ ਹੋਵੈ ਹੱਥ ਮਰੀਐ ਚੱਖੀਐ, ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ, ਹੁਕਮ ਮੰਨੈ ਸਰਦਾਰ ਦਰ ਦੀ ਬਾਣੀਐ। ਜਾਤੀ ਦੇ ਕਿਆ ਹੱਥ, ਇਹ ਜ਼ਾਤ ਪਾਤ ਦੇ ਕੇ ਉੱਚੀ ਜ਼ਾਤ ਦਾ ਹੈ, ਨੀਵੀਂ ਜ਼ਾਤ ਦਾ, ਉਹਦੇ ਕੀ ਹੱਥ ਹੈ? ਅਸਲ ਦੇ ਵਿੱਚ ਇਹ ਵੇਖਣਾ ਚਾਹੀਦਾ ਕਿ ਇਹਦਾ ਜੀਵਨ ਸਚਿਆਰ ਹੈ, ਸੱਚ ਪਰਖੀ ਹੈ, ਕਿਹੜਾ ਉਸ ਅਕਾਲ ਪੁਰਖ ਨਾਲ ਜੁੜਿਆ ਹੋਇਆ ਹੈ, ਕਿਹੜਾ ਉਸ ਅਕਾਲ ਪੁਰਖ ਦੇ ਬਣਾਏ ਅਟਲ ਨੇਮਾਂ ਅਨੁਸਾਰ ਆਪਣਾ ਜੀਵਨ ਬਤੀਤ ਕਰ ਰਿਹਾ ਹੈ, ਕਿਹੜਾ ਉਹਦੇ ਭਾਣੇ 'ਚ ਉਹਦੀ ਰਜ਼ਾ 'ਚ ਜੀਵਨ ਬਤੀਤ ਕਰਨਾ ਚਾਹੁੰਦਾ ਹੈ। ਜ਼ਾਤ ਦੇ ਕੀ ਹੱਥ ਹੈ? ਇਹ ਤੇ ਜੇ ਹੁਣ ਹੱਥ 'ਚ ਜ਼ਹਿਰ ਹੋਵੇ ਤੇ ਬੰਦਾ ਕਹੇ ਵੀ ਕੀ ਹਰਜ ਹੈ ਜੀ, ਚੱਖ ਕੇ ਤਾਂ ਵੇਖ ਲਈਏ, ਬਾਕੀ ਚੀਜ਼ਾਂ ਵੀ ਤਾਂ ਖਾਈ ਦੀਆਂ ਹੀ ਨੇ।
ਸਤਿਗੁਰੂ ਨੇ ਇਹਨੂੰ ਤੁਲਨਾ ਜ਼ਹਿਰ ਨਾਲ ਦਿੱਤੀ ਹੈ। ਮੋਹਰਾ ਹੋਵੇ ਹੱਥ ਮਰੀਐ ਚੱਖੀਐ, ਇਹਨੂੰ ਚੱਖਣ ਨਾਲ ਵੀ ਮਰ ਜਾਏਗਾ। ਇਹ ਏਡੀ ਮਾੜੀ ਵਿਵਸਥਾ ਬਣਾਈ ਹੈ, ਮਨੁੱਖਾਂ ਦਾ ਘਾਣ ਕਰਨ ਵਾਸਤੇ ਬਣਾਈ ਹੈ, ਮਨੁੱਖਤਾ ਦਾ ਘਾਣ ਕਰਨ ਵਾਸਤੇ ਬਣਾਈ ਹੈ, ਸਮਾਜ ਦੇ ਇੱਕ ਹਿੱਸੇ ਨੂੰ ਸਮਾਜਿਕ ਤੌਰ ਤੇ ਗੁਲਾਮ ਬਣਾ ਕੇ ਰੱਖਣ ਵਾਸਤੇ ਬਣਾਈ ਹੈ। ਸਤਿਗੁਰੂ ਤੇ ਬਖਸ਼ਿਸ਼ ਕਰ ਰਹੇ ਨੇ, ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ। ਉਸ ਅਕਾਲ ਪੁਰਖ ਦੇ ਬਣਾਏ ਹੋਏ ਅਟਲ ਨੇਮ ਜਿਹੜੇ ਨੇ ਸਦਾ ਤੋਂ ਚੱਲਦੇ ਪਏ ਨੇ। ਇਹ ਤੇ ਵਿਵਸਥਾ ਇਹਨਾਂ ਨੇ ਬਣਾਈ ਨਾ, ਕੁਝ ਹਜ਼ਾਰ ਸਾਲ ਪਹਿਲੇ ਕਹਿ ਸਕਦੇ ਹਾਂ ਬਣਾਈ ਹੋਵੇਗੀ, ਲੇਕਿਨ ਬਣਾਈ ਤਾਂ ਇਹਨਾਂ ਨੇ। ਕਿਹਦਾ ਜੀਵਨ ਪ੍ਰਵਾਨ ਹੈ, ਕਿਹਦਾ ਜੀਵਨ ਸਫਲ ਹੈ? ਹੁਕਮ ਮੰਨੈ ਸਿਰਦਾਰ ਦਰ ਦੀ ਬਾਣੀ ਹੈ। ਉਹਦਾ ਹੀ ਹੁਕਮ, ਅਕਾਲ ਪੁਰਖ ਦਾ ਹੁਕਮ ਜਿਹੜਾ ਮੰਨਦਾ ਹੈ, ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ, ਜਿਹੜਾ ਜੁਗਾਂ ਜੁਗਾਂ ਤੋਂ ਜਿਹਦਾ ਨੇਮ ਚੱਲ ਰਿਹਾ, ਸਦਾ ਸਦਾ ਤੋਂ ਚੱਲ ਰਿਹਾ, ਉਹਦਾ ਹੁਕਮ, ਹੁਕਮ ਮੰਨੈ ਸਿਰਦਾਰ, ਉਹ ਉਹਦੇ ਦਰ ਤੇ ਪ੍ਰਵਾਨ ਹੁੰਦਾ ਹੈ। ਉਹਦੇ ਨੇਮਾਂ ਦੇ ਵਿੱਚ ਹੀ ਸਾਨੂੰ ਜੀਣਾ ਚਾਹੀਦਾ ਹੈ। ਇਸ ਤੋਂ ਤਾਂ ਬੜਾ ਸਾਵਧਾਨ ਕੀਤਾ ਸਤਿਗੁਰੂ ਨੇ ਸਾਨੂੰ, ਜਿਸ ਲਈ ਕਿਹਾ ਤਾਂ ਮੋਹਰਾ ਹੋਵੇ ਹੱਥ ਮਰੀਐ ਚੱਖੀਐ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਅੱਗੇ ਜਾਤ ਰੂਪ ਨਾ ਜਾਏ, ਤੇਹਾ ਹੋਵੇ ਜਿਹੇ ਕਰਮ ਕਮਾਏ, ਸ਼ਬਦੇ ਊਚੋ ਉੱਚਾ ਹੋਏ, ਨਾਨਕ ਸਾਚ ਸਮਾਵੈ ਸੋਏ। ਇਸ ਸੰਸਾਰ ਦੇ ਲੋਕੋ, ਜਿਸ ਜਾਤ ਤੇ ਮਾਣ ਕਰਦੇ ਹੋ ਕਿ ਮੈਂ ਉੱਚੀ ਜਾਤ ਦਾ, ਜਾਂ ਜਿਸ ਰੂਪ ਤੇ ਮਾਣ ਕਰਦੇ ਹੋ, ਇਹ ਦੋਨੋਂ ਨਾਲ ਨਹੀਂ ਜਾਣੇ। ਅੱਗੇ ਜਾਤ ਰੂਪ ਨਾ ਜਾਏ। ਅੱਗੇ ਕੀ ਜਾਣਾ ਹੈ? ਤੇਹਾ ਹੋਵੇ ਜਿਹੇ ਕਰਮ ਕਮਾਏ। ਜਿਹੋ ਜਿਹੇ ਕਰਮ ਜੀਵਨ ਚ ਕਰਕੇ ਚੱਲੇ ਹੋ, ਉਹੋ ਜਿਹਾ ਤੁਹਾਡਾ ਜੀਵਨ ਬਣ ਜਾਂਦਾ, ਤੇ ਆਹ ਹੈ ਜਿਹੜਾ ਨਾਲ ਜਾਣਾ ਹੈ। ਜਿਸ ਜਾਤ ਦੇ ਉੱਤੇ ਅਭਿਮਾਨ ਕਰ ਰਹੇ ਹੋ ਕਿ ਮੈਂ ਉੱਚੀ ਜਾਤ ਦਾ, ਉਹ ਤੇ ਇੱਥੇ ਰਹਿ ਜਾਣੀ ਹੈ। ਨਾ ਰੂਪ ਜਾਣਾ ਹੈ, ਨਾ ਜਾਤ ਜਾਣੀ ਹੈ। ਜਾਤ ਪਾਤ ਦੇ ਭਰਮ ਚ ਪੈਣ ਦੀ ਬਜਾਏ ਆਪਣੇ ਕਰਮਾਂ ਨੂੰ ਵੇਖੋ, ਆਪਣੇ ਕਰਮਾਂ ਦੀ ਰੋਜ਼ ਪੜਚੋਲ ਕਰੋ।
ਜੇ ਕਰਮਾਂ ਨੂੰ ਚੰਗਾ ਕਰਨਾ ਹੈ ਨਾ, ਤੇ ਉਹਦਾ ਤਰੀਕਾ ਸਤਿਗੁਰੂ ਸਾਨੂੰ ਦੱਸ ਰਹੇ ਨੇ, ਸ਼ਬਦੇ ਊਚੋ ਉੱਚਾ ਹੋਏ। ਗੁਰੂ ਦੇ ਸ਼ਬਦ ਨਾਲ ਜੁੜ ਜਾਓ, ਗੁਰੂ ਦੇ ਸ਼ਬਦ ਦੀ ਸੇਧ ਲੈ ਕੇ, ਸਿੱਖਿਆ ਲੈ ਕੇ, ਉਪਦੇਸ਼ ਲੈ ਕੇ ਚੱਲੋਗੇ, ਜੀਵਨ ਹਰ ਦਿਨ ਉੱਚੇ ਤੋਂ ਉੱਚਾ ਹੁੰਦਾ ਜਾਏਗਾ। ਇਹ ਹੈ ਉੱਚਾ ਹੋਣਾ, ਇਸ ਜ਼ਾਤ ਦੇ ਅਪਮਾਨ ਕਰਕੇ ਨਹੀਂ ਉੱਚਾ ਹੋਣਾ। ਗੁਰੂ ਦੀ ਸਿੱਖਿਆ ਲੈ ਕੇ ਗੁਰੂ ਦੇ ਉਪਦੇਸ਼ ਅਨੁਸਾਰ ਜੀਵਨ ਬਣਾਉਣਾ, ਉਹ ਉੱਚਾ ਜੀਵਨ ਹੋਏਗਾ। ਤੇ ਜਿਹੜਾ ਬਣਾ ਲਵੇਗਾ ਉਹ ਤਾਂ ਫਿਰ ਉਸ ਅਕਾਲ ਪੁਰਖ ਦੇ ਵਿੱਚ ਹੀ ਲੀਨ ਹੋ ਜਾਏਗਾ। ਨਾਨਕ ਸੱਚ ਸਮਾਵੈ ਸੋਏ, ਉਹ ਸੱਚੇ ਅਕਾਲ ਪੁਰਖ ਦੇ ਵਿੱਚ ਹੀ ਸਮਾ ਜਾਏਗਾ, ਉਹਦੇ ਵਰਗਾ ਹੀ ਹੋ ਜਾਏਗਾ, ਉਹਦੇ ਨਾਲ ਹੀ ਇੱਕ ਮਿੱਕ ਹੋ ਜਾਏਗਾ। ਮੇਰਾ ਫੈਸਲਾ ਨਹੀਂ, ਸਤਿਗੁਰ ਦਾ ਫੈਸਲਾ ਹੈ, ਗੁਰਬਾਣੀ ਦਾ ਫੈਸਲਾ ਹੈ। ਸਾਡਾ ਤਾਂ ਅਸਲੀ ਮਕਸਦ ਜਿਹੜਾ ਹੈ ਨਾ, ਉਹ ਇਹ ਹੈ ਕਿ ਅਸੀਂ ਜੋ ਗੁਰੂ ਨੇ ਸਿੱਖਿਆ ਦਿੱਤੀ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਢਾਲ ਲਈਏ। ਬੜਾ ਮਹੱਤਵਪੂਰਨ ਭਾਗ ਹੈ, ਆਪਾਂ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।